ਜਦੋਂ ਕਰਾਇਆ ਬਾਹਰ ਲੱਗ ਰਿਹਾ ਸਾਰੇ ਪਾਸੇ ਲੋਕਾਂ ਨੂੰ ਪਤਾ ਲੱਗਦਾ ਵੀ ਕਾਰਡ ਇੱਥੇ ਬਣਦੇ ਆ। ਉਹ ਸਾਡੇ ਜਿਹੜੇ ਯੂਨਿਟ ਕਲੱਬ ਦੇ volunteers ਦਾ ਕਾਰਜ ਆ ਤੇ ਪਰਚੇ ਦੇ ਰਹੇ ਆ। ਪਰਚੇ ਕਰਕੇ ਲੋਕਾਂ ਦੇ ਵਿੱਚ ਥੋੜਾ ਉਹਦੀ ਅਗਮੈ ਪ੍ਰੋਸਾ ਗ੍ਰੈਟੀਟਿਊਡ ਆ ਸਾਡੇ ਮੁੱਖ ਮੰਤਰੀ ਸਾਹਿਬ ਦਾ ਕਿ ਉਹਨਾਂ ਨੇ ਸਾਨੂੰ ਅਰਵਿੰਦ ਕੇਜਰੀਵਾਲ ਔਰ ਮਾਨ ਸਾਹਿਬ ਨੇ ਜਿਹੜਾ ਵਾਦਾ ਕੀਤਾ ਸੀਗਾ ਉਹ ਅੱਜ ਪੂਰਾ ਹੋ ਗਿਆ। ਯੂਨੀਵਰਸਲ ਹੈਲਥ ਕਵਰ ਸਾਰਿਆਂ ਨੂੰ 10 ਲੱਖ ਰੁਪਏ ਮਿਲਦੇ ਆ ਤੇ ਤੁਹਾਡਾ ਬਣ ਗਿਆ ਜੀ। ਇਹ ਦੇਖੋ 15 ਮਿੰਟ ਪਹਿਲਾਂ ਆਇਆ ਸੀ ਜਿਹਨਾਂ ਨੂੰ ਅੰਤਿਮ ਦਿਜੀਅ ਵਿੱਚ ਮਾਨ ਸਾਹਿਬ ਨੇ 10 ਲੱਖ ਰੁਪਏ ਦਾ ਕਾਰਡ ਪਾਤਾ ਫਿਰ ਤੁਸੀਂ ਜਾਓ ਆ ਨੰਬਰ ਤੇ ਅੱਜ ਹੀ ਇਹਨਾਂ ਦੀ ਵਾਈਫ ਦਾ ਫ੍ਰੈਕਚਰ ਹੋਇਆ ਹੋਇਆ ਸੀਗਾ ਤੇ ਅੱਜ ਹੀ ਜਾ ਕੇ ਰਾਜ ਕਰਾ ਸਕਦੇ ਆ ਇਹ ਕਿਸੇ ਇੰਸ਼ੋਰੈਂਸ ਦੀ ਨੀਸਰ ਪੇਡੇ ਵਿੱਚ ਕੋਈ ਏਜ ਦੀ ਲਿਮਟ ਨਹੀਂ ਹੈ ਔਰ ਇਹ ਦੇਖੋ ਆ ਪਰਚੀ ਆ ਜਿਹਨਾਂ ਨੇ ਆ ਕੇ ਪਰਚੀ ਕਢਾਈ ਹੈ ਇਹ ਜਿਹੜੀ ਪਰਚੀਆਂ ਇਹ ਦਿਖਾ ਕੇ ਤੁਸੀਂ ਨਾਲ ਆਧਾਰ ਕਾਰਡ ਤੇ ਰੋਟਾ ਅੱਜ ਇਹਨਾਂ ਡਾਕੂਮੈਂਟਸ ਨਾਲ ਤੁਸੀਂ ਆ ਕੇ 10 ਲੱਖ ਰੁਪਏ ਦਾ ਇੰਸ਼ੂਰੈਂਸ ਦਾ ਆਪਣਾ ਜਿਹੜਾ ਕਵਰ ਹੈ ਮੁਕਮਤ ਤੀਜੇ ਯੋਜਨਾ ਦਾ ਜਿਹੜਾ ਕਾਰਡ ਹੈ ਉਹ ਆ ਕੇ ਤੁਹਾਨੂੰ ਬਣਾ ਕੇ ਲੈ ਜਾਓ ਉਹਦੀ ਰਜਿਸਟ੍ਰੇਸ਼ਨ ਹੋ ਜਾਏਗੀ ਤੁਸੀਂ ਐਲੀਜੀਬਲ ਹੋਗੇ ਕਾਰਡ ਦੋ ਤਿੰਨ ਹਫ਼ਤੇ ਚਾਹੀਦਾ ਉਹ ਇਸੇ ਤਰ੍ਹਾਂ ਸਾਡੇ ਜਿਹੜੇ ਵਲੰਟੀਅਰਸ ਆ ਤੁਹਾਨੂੰ ਇਕੱਠੇ ਕਰਕੇ ਜਾਂ ਤੁਹਾਡੇ ਘਰ ਘਰ ਜਾ ਕੇ ਕਾਰਡ ਲੈ ਕੇ ਆਣਗੇ ਇਹ ਇੱਕ ਬਹੁਤ ਵੱਡਾ ਰੈਵੋਲੂਸ਼ਨ ਹੈ ਇਹੀ ਸੇ ਤਰ੍ਹਾਂ ਸੱਲਮਾ ਲੱਗਣੇ ਕਾ ਜੀ ਪਤਾਵੇ ਦੇ ਵਿੱਚ ਉਹਨਾਂ ਦੇ ਘਰ ਦੇ ਨੇੜੇ ਬਣਾਉਣਾ ਉਹ ਤੋਂ ਜੇ ਖਾਸੀ ਸਰਾ ਮੁਖਾਰ ਬਲੱਟਾ ਕੇ ਸੁਪਰੀ ਦਵਾਈ ਉਸ ਤੇ ਲਓ ਪਰੂਟੀਨ ਟੈਸਟ ਉਤਨ ਕਰਾਓ ਜੇ ਇਨਡੋਰ ਜੇਕਰ ਦਾਖਲ ਹੋਣਾ ਕਿਸੇ ਨੇ ਕੋਈ ਸੀਰੀਅਸ ਬਿਮਾਰੀ ਹੈ ਤਾਂ ਤੁਸੀਂ ਦੱਸ ਲਖ ਦਾ ਇਲਾਜ ਜਾ ਕੇ ਜਦੋਂ ਮਰਦੇ ਸਿਲਪਟਿਆਲੇ ਜੀ ਕਿੰਨੇ ਸੈਂਟਰ ਬਣਾਏਗੇ ਇਸ ਤਰ੍ਹਾਂ ਦੇ ਬਿਕੋਜ਼ ਇਹ ਜੀਵਨ ਜੀਵਨ ਸਰਟੀਫਿਕੇਟ ਦੀ ਕੋਸ਼ਿਸ਼ ਹੈ ਕਿ ਹਰ ਮੰਡੇ ਦੇ ਵਿੱਚ ਹਰ ਵਾਰਡ ਦੇ ਵਿੱਚ ਹਰ ਵਾਰਡ ਦੇ ਵਿੱਚ ਟਿਕੜ ਬਣ ਗਏ ਹੋਏ ਹਨ ਹਰ ਪਿੰਡ ਦੇ ਵਿੱਚ ਸਾਡੀ ਕੋਸ਼ਿਸ਼ ਹੈ ਜਿਹੜੇ ਵੱਡੇ ਪਿੰਡ ਹੈ ਉਹਨਾਂ ਦੇ ਵਿੱਚ ਬਣ ਗਏ ਹਨ ਇਹ ਹੌਲੀ ਹੌਲੀ ਜੇ ਸਾਡਾ ਤਾਂ ਨੰਬਰ ਵਧਦਾ ਜਾਏਗਾ ਮੇਰੇ ਖਾਤੇ 6000 ਰੁਪਏ ਲੱਗੇ ਹਨ ਉਹਨਾਂ ਨੂੰ ਵਧਾ ਕੇ ਅਸੀਂ 9000 ਦੇ 10000 ਸਾਰੇ ਪਿੰਡ ਘਰ ਹੋਣਗੇ ਔਰ ਸਾਰਾਂ ਦੀ ਵਾਰੀ ਆਏਗੀ ਕਿਸੇ ਦੀ ਪਹਿਲਾਂ ਕਿਸੇ ਦੀ ਵਾਰ ਵਿੱਚ ਉਹਨਾਂ ਨੇ 2-3 ਮਹੀਨੇ ਵਿੱਚ ਪੰਜਾਬ ਦੇ 3 ਕਰੋੜ ਲੋਕਾਂ ਦੇ ਜੀਵ ਦੇ ਵਿੱਚ ਅਸੀਂ 10 ਲੱਖ ਮੁਕਤਵੀ ਸਿਹਤ ਯੋਜਨਾ ਦਾ ਕਾਰਜ ਕਰੀਏ ਇਹ ਸਭ ਪ੍ਰਾਈਵੇਟ ਕੰਪਨੀਆਂ ਨੇ ਵੀ ਇੰਸ਼ੋਰੈਂਸ ਕਰਾਈ ਹੋਈ ਲੋਕਾਂ ਨੇ ਉਹਨਾਂ ਨੂੰ ਕੀ ਮੈਸੇਜ ਦੇਖੋ ਉਹਨਾਂ ਨੇ ਜਿਹੜੀ ਪਹਿਲਾਂ ਉਤਰਾਈ ਹੋਈ ਉਹਨਾਂ ਨੇ ਪ੍ਰੀਮੀਅਮ ਦਿੱਤਾ ਪਰ ਹੁਣ ਜਿਹੜਾ ਨੇ 10 ਲੱਖ ਦਾ ਇੰਸ਼ੋਰੈਂਸ ਲੈਣੀ ਹੈ ਉਹਨਾਂ ਨੂੰ ਇੰਸ਼ੋਰੈਂਸ ਲੈਣ ਦੀ ਲੋੜ ਨਹੀਂ ਹੈ ਆ ਜਿਹੜੇ ਬੰਦੇ ਕੋਈ ਬਹੁਤ ਅਮੀਰ ਹੈਗੇ ਆ ਜਿਨ੍ਹਾਂ ਨੇ ਕੋਈ ਲੋੜ ਦੀ ਲੋੜ ਨਹੀਂ ਹੋਣੀ ਉਹਦਾ ਮੈਂ ਤਾਂ ਕਹੂੰਗਾ ਠੀਕ ਹੈ ਦੀ ਨੋਟੀਫਿਕੇਸ਼ਨ ਚੱਕੀ ਅੰਦਰ ਵਿੱਚ ਕਰਾਓ ਸਾਡਾ ਜਿਹੜਾ ਮਕਸਦ ਹੈ ਜਿਹੜਾ ਸਰਕਾਰ ਦਾ ਮੁੱਖ ਮੰਤਰੀ ਭਗਵਾਨ ਵਾਲਾ ਆਰਬਿੰਟ ਚੱਲੀ ਵਾਲਾ ਮਕਸਦ ਹੈ ਕਿ ਜਿਹੜੇ ਆਮ ਲੋਕ ਹੈ ਜਿਹੜੇ ਇਹਨਾਂ ਗਲੀਆਂ ਚ ਰਹਿੰਦੇ ਆ ਛੋਟੀਆਂ ਛੋਟੀਆਂ ਦੁਕਾਨਾਂ ਕਰਦੇ ਆ ਜਿਹੜੇ ਖੇਤਾਂ ਦੇ ਵਿੱਚ ਕੰਮ ਕਰਦੇ ਆ ਸਾਡੇ ਲਈ ਅਨਾਜ ਪੈਦਾ ਕਰਦੇ ਆ, ਫਲ ਸਬਜ਼ੀਆਂ ਪੈਦਾ ਕਰਦੇ ਆ, ਜਿਹੜੇ ਰੇੜੀਆਂ ਲੈ ਕੇ ਸਾਡੇ ਘਰਾਂ ਤੱਕ ਪਹੁੰਚਾਉਂਦੇ ਆ, ਜਿਹੜੇ ਸਾਡੇ ਮਕਾਨ ਬਣਾਉਂਦੇ ਆ, ਜਿਹੜੇ ਮਿਹਨਤ ਕਰਦੇ ਆ, ਸਰਕਾਰੀ ਕਰਮਚਾਰੀ ਜਿਹੜੇ ਪੈਨਸ਼ਨਰ ਐ, ਸਾਡਾ ਮਕਸਦ ਹੈ ਵੀ ਉਹਨਾਂ ਨੂੰ ਜਿਹੜੇ ਐ, ਯਾਨੀ ਆਮ ਬੰਦੇ ਆ ਜਿਹੜੇ ਰੋਜ਼ਾਨਾ ਉਹਨਾਂ ਨੂੰ ਕੰਮ ਕਰਦੇ ਆ, ਉਹਨਾਂ ਨੂੰ ਅਸੀਂ 10 ਲੱਖ ਦੀ ਇੰਸ਼ੋਰੈਂਸ ਦੇਣੀ ਹੈ ਜਿਹੜੇ ਅਮੀਰ ਬੰਦੇ ਆ ਉਹ ਤਾਂ ਕੀ ਦੀ ਲੈਂਦੇ ਆ, ਉਹ ਤਾਂ ਵਿਦੇਸ਼ ਵੀ ਚਲੇ ਜਾਂਦੇ ਆ, ਸਾਡੇ ਪਹਿਲੇ ਪੋਲੀਟਿਸਟ ਵੀ ਵਿਦੇਸ਼ ਜਾਂਦੇ ਸੀ ਆਪਣਾ ਨਾਸਾ। ਸਾਡਾ ਮਕਸਦ ਹੈ ਵੀ ਜਿਹੜੇ ਮਿਹਨ ਕਿਸੀ ਉਹਨਾਂ ਦੀ ਜਿਹੜੀ ਇਕਵਲ ਕਰਨੀ ਹੈ ਉਹਨਾਂ ਉਹਨਾਂ ਵਾਸਤੇ ਵੀ ਸਕੀਮ ਹੈ ਬਹੁਤ સારી ਬਹੁਤ ਇੱਕ ਵਰਦਾਰ ਹੈ ਉਹਨਾਂ ਨੂੰ ਕਿਉਂਕਿ ਪਹਿਲਾਂ ਲੋਕ ਜਿਹੜਾ ਸੀਗਾ ਜੇ ਜਿਹੜੀ ਇਹ ਸੋਰਸ ਚੜੀ ਹੈ ਕਿ ਇਹਨਾਂ ਨੇ 24000 ਸਿਰ ਤੇ 30000 ਲਈ ਹੈ ਇਹ ਦੋ ਬੰਦਿਆਂ ਵਾਸਤੇ ਇਹ ਸਾਬ ਨਾਲ ਕੈਲਕੂਲੇਟ ਕਰੋਗੇ ਤੁਹਾਨੂੰ ਜਾਣ ਲੋਕੇ ਪੰਜਾਬ ਦੇ ਲੋਕਾਂ ਦਾ ਹਰ ਸਾਲ ਘੱਟੋ ਘੱਟ ਵੀ 4-5000 ਕੋਣਸੇ ਹਜ਼ਾਰ ਕੁਸ਼ ਉਹ ਪਾਸੇ ਆਪਣੇ ਉਹ ਆਪਣਾ ਘਰ ਬਣਾਉਣ ਲਈ ਕੋਈ ਫਲੈਂਸ ਇਕੱਠਾ ਕਰਨ ਲਈ ਆਪਣੇ ਬੱਚਿਆਂ ਦੀ ਪੜ੍ਹਾਈ ਵਾਸਤੇ ਚੰਗੇ ਕੱਪੜਿਆਂ ਵਾਸਤੇ ਟਰੈਵਲ ਕਰਨ ਵਾਸਤੇ ਕੋਈ तीर्थ यात्रा ਕਰਨ ਵਾਸਤੇ ਕਿਸੇ ਹੋਰ ਕੰਮ ਦੇ ਵਾਸਤੇ ਡਾਕਟਰ ਖਿੱਕੀ ਵਾਲੇ ਬੀਐਸਬੀ ਦੇ ਵਿੱਚ ਕਾਂਗਰਸ ਦਾ ਹੱਥ ਦਸਿਆ ਹੈ ਕਿ ਸੋ ਇਹ ਬੜਾ ਅਨਫੋਰਚੂਨੇਟ ਹੈ ਜੀ ਮਰਨ ਦੇਖੋ ਮੈਂ ਆਈ ਨੀਵਟ ਟੂ ਦ ਸਟੋਰੀ ਪ੍ਰੋਸੈਸ ਕੇ ਔਰ ਜਿਹੜੇ ਟਿਕਰੇ ਸਨਗੇ ਮੈਂ ਡਿਟੇਲ ਸਜਾਇਤ ਬਗੈਰ ਇਹ ਜਿਵੇਂ ਉਹ ਇਹ ਯਾਦ ਆ ਰਹਾ ਕਿ ਜਦੋਂ ਦੇਸ਼ ਆਜ਼ਾਦ ਹੋਇਆ ਸੀ ਨਾ ਜਦੋਂ ਅਸੀਂ ਐਸ.ਟੀ ਪੜ੍ਹਦੇ ਹੁੰਦੇ ਸੀ ਜਿਹੜੀਆ ਪਾਕਿਸਤਾਨ ਜਦੋਂ ਪਾਰਟੀਸ਼ਨ ਹੋਈ ਆ ਉਦੋਂ ਆ ਸਾਰਾ ਕੁਝ ਹੁੰਦਾ ਹੁੰਦਾ ਸੀ ਕਿ ਜਦੋਂ ਆਕਰ ਬੇਸਿਸ ਦੇ ਉੱਤੇ ਵੀ ਕਿਤੇ ਆਪਣੇ ਆਪਣਾ ਜੀ ਆ ਜਿਹੜੇ ਆ ਗਿਆ ਆਪਣੇ ਜੀ ਤੋਂ ਉਹਨਾਂ ਦੇ ਬਾਅਦ ਗਾਹਾਂ ਨੂੰ ਮਾਰ ਕੇ ਉਹਦੀ ਬੇਸ਼ਬੂਸ ਤੇ ਜਿਹੜੇ ਮੁਸਲਮਾਨ ਆ ਉੱਤੇ ਸੂਰਮਾ ਮਾਰ ਕੇ ਜੇਤਨ ਦੀ ਕੋਸ਼ਿਸ਼ ਕੀਤੀ ਸੀ ਇਸ ਮਾਰਚ ਦੇ ਵਿੱਚ ਤੇ ਸਕਾਟ ਕਰਨ ਦੇ ਜਿਹੜਾ ਵੀ ਬੰਦਾ ਚੱਲ ਰਿਹਾ ਬਹੁਤ ਘਣਾਉਣੀ ਵਰਤ ਕਰ ਰਿਹਾ ਪੰਜਾਬ ਦੇ ਲੋਕਾਂ ਨੇ ਬਹੁਤ ਸਤਾਪ ਹੋ ਗਿਆ ਉਹਨਾਂ ਸਿਆਣੇ ਹੋ ਚੁੱਕੇ ਆ ਤੇ ਉਹ ਜਿਹੜੇ ਹੋ ਜੇ ਬੰਦਿਆ ਬੈਲੇ ਨਹੀਂ ਸਭ ਫੜੀ ਫੜੇ ਜਾ ਰਹੇ ਸਾਰੇ ਜਦੋਂ ਸਾਡੀ ਸਰਕਾਰ ਆਈ ਹੈ ਮੈਂ ਨਹੀਂ ਕਹਾਂਦਾ ਵਿਅਦਬੀ ਹੋਈ ਬਟ ਕੋਈ ਵੀ ਵਿਅਦਬੀ ਕਰਨ ਵਾਲਾ ਉਸ ਤੋਂ ਬਾਅਦ ਬਚਿਆ ਨਹੀਂ ਉਹਨਾਂ ਨੇ ਫੜਤੀ ਤੁਸੀਂ ਨਾਲ ਜਿਹੜਾ ਵੀ ਕ੍ਰਾਈਮ ਹੋ ਰਿਹਾ not only ਜਿਹੜੀ ਬਹਿਰਗੀਆਂ ਕਿਤੇ ਜਾ ਰਹੀਆਂ ਜਿਹੜੇ ਥਰਡ ਕੌਨਸਲ ਜਿਹਦੇ ਕਿਸੇ ਸਕੂਲ ਚ ਜਾਂਦੇ ਕਿਸੇ ਮਤਲਬ ਉਹਦੇ ਚ ਬੰਦਾ ਇਹ ਵੀ ਜਿਹੜੇ ਬੰਦੇ ਜਿਹੜੇ ਬਾਹਰ ਬੈਠੇ ਨੇ ਉਹ ਵੀ ਆਇਡੈਂਟੀਫਾਈ ਕਰਦੇ ਆ ਸਾਰੇ ਜਿਹੜੇ ਡੈਕਸਟਰ ਹੈ ਜਿਹੜੇ ਕੈਨੇਡਾ ਦੇ ਸੰਬੰਧ ਕਾ ਜੋ ਜਿਹੜੇ ਗਲਤ ਤਰ੍ਹਾਂ ਜੀ ਬੈਠੇ ਉਹਨਾਂ ਨੂੰ ਵੀ ਡੈਟੇਫਾਈ ਕਰ ਲੈ ਆ ਉਹਨਾਂ ਨੂੰ ਵੀ ਪੁਲਿਸੇ ਲੈ ਕੇ ਆਵਾਂਗੇ ਅਸੀਂ ਇਹ ਹਾਲਾਤ ਨੂੰ ਕਾਬੂ ਕਰਾਂਗੇ ਜਿਸ ਤਰ੍ਹਾਂ ਸੀ ਅੱਛਾ ਕੰਮ ਕਰ ਰਹੇ ਆ ਇਹ ਚੋਣ ਦਾ ਚੇ ਕਰ ਰਹੇ ਐ ਐਜੂਕੇਸ਼ਨ ਚੇ ਕਰ ਰਹੇ ਐ ਲੋਕਾਂ ਨੂੰ ਨੌਕਰੀਆਂ ਦੇ ਰਹੇ ਐ ਇਹਨਾਂ ਨੂੰ ਹਾਜਮ ਨਹੀਂ ਹੁੰਦਾ ਇਹਨਾਂ ਨੂੰ ਲੱਗਦਾ ਕਿ ਸਾਡਾ ਦਾ ਚਾਂਸ ਗਿਆ ਸੀ ਦਾ ਮੁੜ ਕੇ ਤਾਂ ਮੁੱਖ ਮੰਤਰੀ ਬਣਨੇ ਪਿੱਛੇ ਲੜਦੇ ਐ ਜਿਹੜੇ ਮੁੱਖ ਮੰਤਰੀ ਦੀ ਬਾਲਣ ਕੁਰਸੀ ਪਿੱਛੇ ਇੱਕ ਦੂਜੇ ਦੀ ਪੱਗ ਨੂੰ ਹੱਥ ਕੇ ਖੜੇ ਐ ਇੱਕ ਦੂਜੇ ਦੇ ਨਸਤਾ ਖਿੱਚ ਰਹੇ ਹਨ ਉਹ ਤਾਂ ਵਿੱਚ ਕੱਟ ਕਰਦੇ ਪੰਜਾਬ ਦੇ ਤੇ ਅਸੀਂ ਆਪਣੇ ਚੰਬ ਤੇ ਧਿਆਨ ਹੈ ਅਸੀਂ ਆਪਣਾ ਕੰਮ ਵੀ ਕਰਾਂਗੇ ਜਿਹੜੇ ਗੈਂਗਸਟਰ ਐ ਇਹਨਾਂ ਦਾ ਵੀ ਹਿਸਾਬ-ਤਬ ਕਰਾਂਗੇ ਜਿਹੜੇ ਨਸ਼ਾ ਵੇਚਣ ਵਾਲੇ ਹਨ ਉਹਨਾਂ ਦਾ ਵੀ ਹਿਸਾਬ-ਤਬ ਕਰਾਂਗੇ ਅਸੀਂ ਆਪਣੇ ਬੱਚਿਆਂ ਨੂੰ ਨਸ਼ੇ ਤੋਂ ਵੀ ਕੱਢਾਂਗੇ اور ਜਿਹੜੀ ਇਹ ਵਾਇਰਲਸ ਦਾ ਸਾਈਕਲ ਇਹਨਾਂ ਨੇ ਚਲਾਇਆ ਉਹਦੇ ਦੀ ਗੱਲ ਕਰਨਾ ਕਿ ਪਿਆਰੀ ਵਾਲੇ ਨੇ 26 ਜਨਵਰੀ ਨੂੰ ਪਹਿਲੀ ਬਲਾਸਟ ਹੋ ਗਏ ਨੇ ਆਹ ਹੁਣ ਸਾਗੇ ਤਾਂ ਸਰਹੰਦਰ ਇਸ ਘਰ ਦੇ ਵਿੱਚ ਬਲਾਸਟ ਹੋਇਆ ਜਿਹੜੀ ਲਈ ਸੁਪਤਰੋਂ ਬਸੇ ਵੀ ਕਿ ਸਟ੍ਰੈਟ ਡਿਜ਼ਾਈਨ ਹੈ ਜੀ ਇੱਕ ਕਾਸਪਰਸੀ ਹੈ ਪੰਜਾਬ ਦੇ ਖਿਲਾਫ ਪੰਜਾਬ ਦੀ ਦੁਸ਼ਮਣ ਦੇ ਖਿਲਾਫ ਜਿੰਨੇ ਵੀ ਸਾਡੇ ਜਿਹੜੇ ਪੰਜਾਬ ਦੇ ਦੁਸ਼ਮਣ ਹੈ ਚਾਹੇ ਉਹ ਦੇਸ਼ ਤੋਂ ਬਾਹਰ ਹੈ ਜਿਹੜੇ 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 ਬਾਹਰੋਂ ਅਫਸਰ ਤੇ ਆ ਜਾਂ ਜਿਹੜੇ ਅੱਥੇ ਵਿਆਹ ਕਰਕੇ ਆ ਗਏ ਆ ਜਿਹੜੇ ਜਿਹੜੇ ਪੰਜਾਬ ਦੇ ਦੁਸ਼ਮਣ ਹੈ ਉਸਨੇ ਬਹੁਤ ਦਸਮਿਨੇ ਦਾ ਪੰਜਾਬ ਸਟਾਮ ਕਰਿਆ ਪਰ ਇਹੋ ਤਾਂ ਆ ਜਦੋਂ ਦਾ ਸੀ ਇੰਸ਼ੋਰੈਂਸ ਦੀ ਸਕੀਮ ਜਦੋਂ ਵੀ ਅਸੀਂ ਕੋਈ ਚੰਗੀ ਸਕੀਮ ਲੈ ਕੇ ਆਉਂਦੇ ਆ ਉਦੋਂ ਕੋਈ ਨਾ ਕੋਈ ਮਾੜੇ ਕੰਮ ਕਰਨੇ ਸ਼ੁਰੂ ਕਰ ਦਿੰਦੇ ਆ ਜਿਹੜੀ ਤੇ ਬਹੁਤ ਮਾੜੀ ਗੱਲ ਹੈ ਲੋਕਾਂ ਨੂੰ ਵੀ ਤਾਂ ਕਹਿੰਦਾ ਤੁਸੀਂ ਸਿਖੇਤ ਰਹੋ ਜਿਹੜੇ ਬੈਡ ਐਲੀਮੈਂਟਸ ਆ ਉਸ ਜਿਹੜੀ ਵੱਡੀ ਐਂਟੀ ਗੈਸਗਰੀ ਐਮਪਲਾਈ ਤੇ ਨਬਰ ਤੇ ਪਿਆ ਗ੍ਰਾਸਟੀ ਪੂਰੀਏ ਕਾਰਪੋਰੇਟ ਸੇ ਸੇਧ ਬਾਰੇ ਸੱਚਾ ਨਾ ਬਾਰੇ ਉਹਨੂੰ ਕੋਈ ਕਿੱਥੋਂ ਬਹੁਤ ਬੜੀ ਸੇਕਾਰ ਕਰਨ ਨਾਲ ਖੜੀ ਹੈ ਤੇ ਇਹਨਾਂ ਨੂੰ ਅਸੀਂ ਕਰਨਾ ਚਾਹੀਦਾ ਕਿ ਚਾਪ ਉਹ ਇਹਨਾਂ ਦੀ ਇਹਨਾਂ ਦੀ ਜ਼ਿੰਦਗੀ ਲੱਭੀ ਨੇ ਇਹਨਾਂ ਨੂੰ ਦੋ ਤਰ੍ਹਾਂ ਦੇ ਰਸਤੇ ਦੇ ਦਿੰਦੇ ਆ